ਸਰਦ ਰਾਤ ਦੀ ਸੁੰਨਤ ਨੂੰ ਚੀਰਦਾ ਹੋਇਆ ਇੱਕ ਟਰੱਕ ਫਤਹਿਗੜ੍ਹ ਸਾਹਿਬ ਵੱਲ ਵਧ ਰਿਹਾ ਸੀ। ਟਰੱਕ ਦੇ ਅੰਦਰੂਨੀ ਦਾਲ ਦੀ ਮਹਿਕ, ਗਰਮ ਫੁਲਕਿਆਂ ਦੀ ਸੁਗੰਧ, ਜਿਵੇਂ ਕਿਸੇ ਰੂਹ ਦੇ ਅੰਦਰ ਰੋਸ਼ਨੀ ਭਰ ਰਹੀ ਹੋਵੇ। ਹੌਲੀ-ਹੌਲੀ ਵਰਖਾ ਨੇ ਸੜਕ 'ਤੇ ਚਮਕਦੀਆਂ ਲਕੀਰਾਂ ਬਣਾ ਦਿੱਤੀਆਂ। ਟਰੱਕ ਦੇ ਨਾਲ ਚੱਲਦਾ ਸਾਇਆ ਸਿਰਫ਼ ਇੱਕ ਗੱਡੀ ਦਾ ਨਹੀਂ ਸੀ, ਕੋਈ ਕਹਾਣੀ ਵੀ ਉਸ ਦੇ ਨਾਲ ਦੌੜ ਰਹੀ ਸੀ। ਥਾਣੇ ਦੇ ਗੇਟ ਦੇ ਬਾਹਰ ਇੱਕ ਰੋਕ ਲਗਾ ਦਿੱਤੀ ਗਈ ਸੀ। ਡਿਊਟੀ 'ਤੇ ਖੜ੍ਹੇ ਪੁਲਿਸ ਵਾਲਿਆਂ ਵਿੱਚੋਂ ਇੱਕ ਨੇ ਅਚਾਨਕ ਗੱਲਾਂ ਕਰਦੇ-ਕਰਦੇ ਉਸ Nihang Singh ਦੇ ਚਪੇੜ ਮਾਰ ਦਿੱਤੀ। ਟਰੱਕ ਦੇ ਕੋਲ ਖੜ੍ਹਾ Nihang Singh ਉਹ ਆਕੜਿਆ ਨਹੀਂ, ਨਾ ਹੀ ਉਹ ਗੁੱਸੇ ਦੇ ਨਾਲ ਵਿਸਫੋਟ ਹੋਇਆ। ਉਹ ਸਿਰਫ਼ ਅੱਖਾਂ ਵਿੱਚ ਰਾਤ ਤੋਂ ਡੂੰਘੀ ਚੁੱਪ ਲੈ ਕੇ ਆਇਆ ਸੀ। ਜੀ ਹਾਂ, ਫਤਹਿਗੜ੍ਹ ਸਾਹਿਬ ਲੰਗਰ ਲਾਉਣ ਜਾ ਰਹੇ ਉਸ Nihang Singh ਦੇ ਆਖਰਕਾਰ ਪੁਲਿਸ ਵਾਲਿਆਂ ਨੇ ਕਿਉਂ ਮਾਰੀਆਂ ਚਪੇੜਾਂ ਤੇ ਉਹ Nihang Singh ਕੌਣ ਸੀ? ਇਸ ਕੱਲੀ ਕੱਲੀ ਗੱਲ ਤੋਂ ਆਪ ਜੀ ਨੂੰ ਰੂਬਰੂ ਕਰਵਾਵਾਂਗੇ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਤੇ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਦੇ ਵਿਸ਼ੇ ਦੇ ਉੱਪਰ। ਉਸ Nihang Singh ਦਾ ਨਾਮ ਬਾਬਾ ਅਕਾਲ ਸਾਹਿਬ ਸੀ। ਨੀਲੇ ਚੋਣੇ ਵਿੱਚ ਲਿਪਟਿਆ, ਗਰਦਨ ਵਿੱਚ ਕੜਾ, ਕਮਰ ਨਾਲ ਬੰਨ੍ਹੀ ਤਲਵਾਰ, ਪਰ ਅੱਖਾਂ ਵਿੱਚ ਅਨੋਖੀ ਨਰਮੀ। ਕਦੇ ਜੰਗੀ ਮਖੌਟਾ ਪਾ ਕੇ ਖੜ੍ਹਿਆ ਰਹਿੰਦਾ ਸੀ, ਪਰ ਹਿਰਦੇ ਅੰਦਰ ਮਿੱਠੀ ਬਰਫ਼ ਰੱਖਦਾ ਸੀ। ਬਚਪਨ ਵਿੱਚ ਉਸਨੇ ਆਪਣੀ ਮਾਂ ਨੂੰ ਲੰਗਰ ਵਿੱਚ ਸੇਵਾ ਕਰਦੇ ਵੇਖਿਆ ਸੀ। ਮਾਂ ਕਹਿੰਦੀ ਸੀ, "ਪੁੱਤ, ਜਿਸ ਦਾ ਪੇਟ ਭਰਦਾ ਹੈ, ਉਸ ਦਾ ਦਿਲ ਵੀ ਭਰ ਜਾਂਦਾ ਹੈ।" ਇਹੀ ਲਫ਼ਜ਼ ਉਸ ਦੀ ਰੂਹ ਵਿੱਚ ਆ ਕੇ ਖੜ੍ਹੇ ਹੋ ਗਏ। ਉਹ ਘੋੜੇ ਦੀ ਚਾਲ ਵਰਗੀ ਮਸਤ ਅਡੋਲੀ ਜ਼ਿੰਦਗੀ ਜੀਂਦਾ ਰਿਹਾ, ਪਰ ਸੇਵਾ ਦਾ ਧਾਗਾ ਕਦੇ ਨਹੀਂ ਟੁੱਟਿਆ। ਕਦੇ ਕਿਸੇ ਦਾ ਟਾਇਰ ਬਦਲ ਦਿੰਦਾ, ਕਦੇ ਕਿਸੇ ਦੀ ਭੁੱਖ। ਲੋਕ ਕਹਿੰਦੇ ਸਨ ਕਿ ਇਹ ਸਿੰਘ ਤਾਕਤ ਨਾਲ ਨਹੀਂ, ਪ੍ਰਾਰਥਨਾ ਨਾਲ ਜਿੱਤਦਾ ਹੈ। ਉਸ ਰਾਤ ਲੰਗਰ ਦਾ ਟਰੱਕ ਆ ਰਿਹਾ ਸੀ। ਪੁਲਿਸ ਵਾਲਾ ਗਿਆਨੀ ਰਾਮਚੰਦ ਪਿੱਛੇ ਕਈ ਦਿਨਾਂ ਤੋਂ ਤਣਾਅ ਵਿੱਚ ਸੀ। ਕੰਮ ਦਾ ਬੋਝ, ਘਰ ਦੀ ਤਕਰਾਰ, ਵੱਧਦੀ ਥਕਾਵਟ। ਉਸ ਨੇ ਰੋਕ ਲਗਾ ਕੇ ਟਰੱਕ ਚੈੱਕ ਕਰਨਾ ਚਾਹਿਆ। ਗੱਲ ਬਹਿਸ ਬਣ ਗਈ, ਆਵਾਜ਼ ਉੱਚੀ ਹੋਈ ਤੇ ਇੱਕ ਪਲ ਵਿੱਚ ਰਾਮਚੰਦ ਦੇ ਹੱਥ ਤੋਂ ਸਬਰ ਦੀ ਡੋਰ ਟੁੱਟ ਗਈ। ਚਪੇੜਾਂ ਹਵਾ ਵਿੱਚ ਕੱਟਣ ਲੱਗੀਆਂ। ਚੁੱਪ ਛਾ ਗਈ। ਟਰੱਕ ਦੇ ਅੰਦਰ ਭੱਜਦੀ ਭਾਫ਼ ਵੀ ਸਾਹ ਰੋਕ ਕੇ ਬੈਠੀ। ਪਰ ਬਾਬਾ ਅਕਾਲ ਸਾਹਿਬ ਸਿੰਘ ਨੇ ਕੁਝ ਨਹੀਂ ਕਿਹਾ। ਉਹ ਸਿਰਫ ਦੂਰ ਖੜ੍ਹੀ ਭੁੱਖੀ ਭੀੜ ਵੱਲ ਵੇਖਦਾ ਰਿਹਾ, ਜਿਸ ਦੇ ਲਈ ਉਹ ਟਰੱਕ ਉਮੀਦਾਂ ਨਾਲ ਰੋਟੀ ਲੈ ਕੇ ਆਇਆ ਸੀ। ਪਰ ਉਸ ਨੇ ਹੌਲੀ ਆਵਾਜ਼ ਵਿੱਚ ਕਿਹਾ, "ਜੀ, ਪਹਿਲਾਂ ਲੰਗਰ ਉਤਾਰਨ ਦਿਓ, ਬਾਕੀ ਗੱਲਾਂ ਬਾਅਦ ਵਿੱਚ ਕਰਾਂਗੇ।" ਉਸ ਦੀ ਤਲਵਾਰ ਚੁੱਪ ਸੀ, ਸਿਰਫ ਤੇ ਸਿਰਫ ਸੇਵਾ ਹੀ ਬੋਲ ਰਹੀ ਸੀ। ਲੋਕ ਜੁਟ ਗਏ। ਪਤੀਲੀਆਂ ਦੀ ਝਣਕਾਰ, ਰੋਟੀਆਂ ਦੀ ਖੁਸ਼ਬੂ ਤੇ ਬੱਚਿਆਂ ਦੀ ਮੁਸਕਾਨ ਤੇ ਰਾਤ ਦੇ ਆਕਾਸ਼ 'ਤੇ ਨਵਾਂ ਚੰਦ ਟੰਗ ਦਿੱਤਾ। ਉਸ ਤੋਂ ਬਾਅਦ ਰਾਮਚੰਦ ਵੀ ਦੂਰ ਖੜ੍ਹਾ ਖੜ੍ਹਾ ਇਹ ਸੋਚ ਰਿਹਾ ਸੀ ਕਿ ਅੱਜ ਮੈਂ ਕੀ ਕਰ ਬੈਠਾ। ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਇਸ ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਾਉਂਦੇ ਹਾਂ, ਬਣੇ ਰਹੋ ਵੀਡੀਓ ਦੇ ਅੰਤ ਤੱਕ, ਤੇ ਐਦਾਂ ਦੀਆਂ ਹੋਰ ਵੀ ਜਾਣਕਾਰੀਆਂ ਜਿਹੜੀਆਂ ਨੇ ਇਸ ਚੈਨਲ ਦੇ ਉੱਪਰ ਤੁਹਾਨੂੰ ਮਿਲਣਗੀਆਂ।